ਮੈਂ 12 ਤਰੀਕ ਨੂੰ ਸ਼ਹਿਰ ਨੂੰ ਜਾ ਰਹੀ ਸੀ, ਮੇਰਾ ਛੋਟਾ ਬੱਚਾ ਮੇਰੇ ਨਾਲ ਸੀਗਾ ਤੇ ਹੱਲੇ ਚਾਹੀਏ ਮੋੜ ਤੋਂ ਦੋ ਮੁੰਡੇ ਮੇਰੇ ਨਾਲ ਲੱਗੇ ਨੇ। ਉਹ ਮੈਨੂੰ ਰਸਤੇ 'ਚ ਰੋਕਦੇ ਨੇ ਤੇ ਮੇਰਾ ਬੱਚਾ ਖੋਹਣ ਦੀ ਕੋਸ਼ਿਸ਼ ਕਰਦੇ ਨੇ ਤੇ ਕਹਿੰਦੇ ਨੇ ਕਿ 2-4 ਦਿਨ ਇਹਨਾਂ ਤੇ ਪਹਿਲਾਂ ਪਰਚਾ ਹੋਇਆ ਸੀ ਤੇ ਕਹਿੰਦੇ ਕਿ ਆਪਣੀ ਕੰਪਲੇਨ ਵਾਪਸ ਲੈ, ਨਹੀਂ ਤੇ ਤੇਰਾ ਮੁੰਡਾ ਅਗਵਾ ਕਰ ਲਿਆ ਜਾਏਗਾ, ਤੈਨੂੰ ਮਾਰ ਦਿੱਤਾ ਜਾਏਗਾ। ਬਲਕਿ ਉਹ ਮੇਰੇ ਨਾਲ ਕਾਫੀ ਬਹਿਸ ਬਸਾਈ ਕਰਦੇ ਨੇ। ਫਿਰ ਮੈਂ ਅੱਗੇ ਹੱਥ ਜੋੜ ਕੇ ਕਹਿੰਦੀ ਹਾਂ ਕਿ ਮੈਂ ਜਿੱਥੇ ਪਰਚਾ ਦਿੱਤਾ ਮੈਂ ਉੱਥੇ ਹੀ ਚੱਲੀ ਹਾਂ, ਮੈਂ ਵਾਪਸ ਲੈ ਲੈਣੀ ਹਾਂ, ਪਲੀਜ਼ ਮੈਨੂੰ ਕੁਛ ਨਾ ਕਿਹੋ। ਤੇ ਉੱਥੋਂ ਤੱਕ ਬਲਕਿ ਉੱਥੋਂ ਤੱਕ ਮੇਰੇ ਕਚਹਿਰੀ ਤੱਕ ਮੇਰੇ ਪਿੱਛੇ ਆਉਂਦੇ ਨੇ, ਫਿਰ ਮੇਰਾ ਬਲਕਿ ਪਿੱਛਾ ਕਰਦੇ ਨੇ। ਉੱਥੋਂ ਮੈਂ ਪੁਲਿਸ ਅਫਸਰ ਦੀ ਹੈਲਪ ਲੈਂਦੀ ਆ। ਉਹ ਫਿਰ ਮੈਨੂੰ ਪੁੱਛਦੇ ਆ ਕਿ ਤੇਰੇ ਪਿੰਡ ਤੋਂ ਬਲਕਿ ਕੋਈ ਮੋਤਵਾਰ ਬੰਦੇ ਹੈ, ਮੈਂ ਉਹਨਾਂ ਦਾ ਕੰਟੈਕਟ ਦਿੰਨੀ ਆ ਤੇ ਮੇਰੇ 1 ਘੰਟੇ ਬਾਅਦ ਉਹ ਮੇਰੀ ਰੱਖਿਆ ਕਰਦੇ ਨੇ ਤੇ 1 ਘੰਟੇ ਬਾਅਦ ਮੇਰੇ ਪਿੰਡ ਤੋਂ ਦੋ ਬਲਕਿ ਇੱਕ ਸੋਭਾ ਸਿੰਘ ਤੇ ਲੰਬੜਦਾਰ ਗੁਰਨਾਮ ਸਿੰਘ ਬਲਕਿ ਮੌਕੇ ਤੇ ਆਉਂਦੇ ਨੇ। ਉਹ ਮੈਨੂੰ ਬਚਾ ਕੇ ਉੱਥੋਂ ਲੈ ਕੇ ਜਾਂਦੇ ਨੇ ਘਰ ਵਾਪਸ। ਬਲਕਿ ਫਿਰ
ਬੰਦੇ ਕੌਣ ਨੇ ਜਿਨ੍ਹਾਂ ਨੇ ਤੁਹਾਡੇ ਨਾਲ?
ਇੱਕ ਮੁੰਡਾ ਗੁਰਪਿੰਦਰ ਹੈ ਕੁਮਾਰ, ਇੱਕ ਕਾਕਾ ਹੈ। ਹਾਂਜੀ।
ਤੁਸੀਂ ਉਹਨਾਂ ਨੂੰ ਪਛਾਣਦੇ ਜੀ?
ਹਾਂਜੀ, ਮੈਂ ਪਹਿਚਾਣਦੀ ਹਾਂ।
ਤੁਸੀਂ ਕੰਪਲੇਂਟ ਦਿੱਤੀ ਥਾਣੇ ਵਾਲੀ?
ਹੁਣ ਕੰਪਲੇਨ ਬਲਕਿ 12 ਤਰੀਕ ਨੂੰ ਕੰਪਲੇਨ ਦਿੱਤੀ ਸੀ ਮੌਕੇ ਤੇ, ਉੱਤੇ ਕੋਈ ਕਾਰਵਾਈ ਨਹੀਂ ਕੀਤੀ। ਅੱਜ 4 ਦਿਨ ਹੋ ਗਿਆ, ਕੋਈ ਪੁੱਛਤਾਛ ਨਹੀਂ, ਮੁੰਡੇ ਏਦਾਂ ਫਿਰ ਰਹੇ ਨੇ, ਕੋਈ ਕਾਰਵਾਈ ਨਹੀਂ ਕੀਤੀ ਗਈ। ਅੱਜ ਮੇਰੇ ਪਿੰਡ ਦੇ ਮੋਹਤਬਾਰ ਬੰਦੇ ਮੇਰੇ ਨਾਲ ਆਏ ਨੇ ਤੇ ਕਿੰਨੀ ਕੁ ਚਿਰ ਇਹ ਮੇਰੀ ਰੱਖਿਆ ਕਰਨਗੇ? ਮੇਰੇ ਹਸਬੰਡ ਬਾਹਰ ਰਹਿੰਦੇ ਨੇ ਤੇ ਇਹ ਮੇਰੇ ਨਾਲ ਆਏ ਨੇ ਅੱਜ। ਇਹਨਾਂ ਨੇ ਹਜੇ ਕੋਈ ਵੀ ਕਾਰਵਾਈ ਨਹੀਂ ਕੀਤੀ, ਮੁੰਡੇ ਏਦਾਂ ਹੀ ਫਿਰ ਰਹੇ ਨੇ।
ਕੀ ਮੰਗ ਕਰਦੇ?
ਮੈਂ ਮੰਗ ਕਰਦੀ ਹਾਂ ਪ੍ਰਸ਼ਾਸਨ ਤੋਂ ਕਿ ਜਲਦੀ ਤੋਂ ਜਲਦੀ ਥਾਣਾ ਸਿਟੀ ਵਾਲੇ ਮੇਰੇ ਤੇ ਕਾਰਵਾਈ ਕਰਨ, ਬਲਕਿ ਉਹਨਾਂ ਨੂੰ ਪੁੱਛਣ ਤੇ ਮੈਂ ਬੱਚਿਆਂ ਨੂੰ ਸਕੂਲ ਭੇਜ ਸਕਾਂ। ਨਾ ਹੀ ਮੈਂ ਘਰੋਂ ਬਾਹਰ ਨਿਕਲ ਪਾ ਰਹੀ ਹਾਂ। ਮੈਨੂੰ ਇਨਸਾਫ ਚਾਹੀਦਾ, ਮੇਰੇ ਬੱਚਿਆਂ ਦੀ ਪੜ੍ਹਾਈ ਵੀ ਖਰਾਬ ਹੋ ਰਹੀ ਹੈ।
ਹੋਇਆ ਵਾ 12 ਤਰੀਕ ਨੂੰ ਇਹ ਵਾਕਿਆ ਹੋਇਆ ਵਾ। ਇਹ ਲੜਕੀ ਇੱਕ ਮੁਲਾਜ਼ਮ ਦੇ ਕੋਲ ਗਈ ਆ, ਉਹਨੂੰ ਇਹਨੇ ਸਾਡਾ ਨੰਬਰ ਦਿੱਤਾ ਵਾ ਕਿ ਮੈਨੂੰ ਦੋ ਮੁੰਡੇ ਜਿਹੜੇ ਆ ਉਹ ਕਿਡਨੈਪ ਕਰਨ ਪੈ ਗਏ ਆ। ਉਹਨੇ ਸਾਨੂੰ ਫੋਨ ਕਾਲ ਕਰਕੇ ਇੱਥੇ ਬੁਲਾਇਆ ਵਾ। ਅਸੀਂ ਫਿਰ ਉਹਦੀ ਪਨਾਹ 'ਚ ਲੜਕੀ ਨੂੰ ਲੈ ਕੇ ਆਪਣੀ ਗੱਡੀ 'ਚ ਬਿਠਾ ਕੇ ਇਹਦੀ ਮੋਪੜ ਮੈਂ ਚਲਾ ਕੇ ਇਹਦੇ ਕੋਲ ਥਾਣੇ ਕੰਪਲੇਂਟ ਦਵਾ ਕੇ ਤੇ ਫਿਰ ਇਹਨੂੰ ਨਾਲ ਆਪਾਂ ਘਰ ਲੈ ਕੇ ਵਾਪਸ ਗਏ ਆ। ਮੌਕੇ ਤੇ ਉਹ ਬੰਦੇ ਜਿਹੜੇ ਤੇ ਮੌਜੂਦ ਸੀਗੇ। ਹਾਂ।
ਬੰਦੇ ਕੌਣ?
ਉਹ ਬੰਦਿਆਂ ਨੂੰ ਮੈਂ ਜਾਣਦਾ, ਮੇਰੇ ਪਿੰਡ ਦੇ ਬੰਦੇ ਆ। ਇੱਕ ਕਾਕਾ ਸਨ of Tarsem ਲਾਲ ਤੇ ਗੁਰਪਿੰਦਰ ਸਨ of Yashpal, ਪਿੰਡ ਭਾਗੋ ਤੋਂ।
ਕਿੱਦਾਂ ਦੀ ਗੱਲ?
ਇਹ
12 ਤਰੀਕ ਦੀ। 12।
12 ਤਰੀਕ ਦੀ ਕੋਈ 10:30 11 ਵਜੇ ਦੀ ਗੱਲ ਹੈ।
ਤੁਹਾਨੂੰ ਫਿਰ ਕਿਵੇਂ ਪਤਾ ਲੱਗਿਆ ਜੀ?
ਸਾਨੂੰ ਇਹ ਲੜਕੀ ਆਪਣੇ ਬਚਾਓ ਵਾਸਤੇ ਕਿਸੇ ਮੁਲਾਜ਼ਮ ਦੀ ਪਨਾਹ 'ਚ ਗਈ ਹੈ। ਉਹਨੂੰ ਇਹਨੇ ਸਾਡਾ ਨੰਬਰ ਦਿੱਤਾ ਵਾ, ਉਹਨੇ ਸਾਨੂੰ ਫੋਨ ਕਾਲ ਕੀਤੀ ਆ ਕਿ ਤੁਹਾਡੇ ਪਿੰਡ ਦੀ ਇੱਕ ਲੜਕੀ ਇਦਾਂ ਜਿਹੜਾ ਵਾ ਉਹਨੂੰ ਦੋ ਜਣੇ ਕਿਡਨੈਪ ਕਰਨ ਵਾਲੇ ਪਏ ਆ ਤੇ ਉਹਨੂੰ ਤੁਸੀਂ।
ਤੇ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਨੂੰ ਜਿਹੜੀ ਆ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਠੀਕ ਹੈ ਨਾ? ਹਾਂ।
ਜਦੋਂ ਤੁਸੀਂ ਮੌਕੇ ਤੇ ਗਏ, ਕੀ ਹਾਲਾਤ ਸੀ ਉਹ ਮੁੰਡੇ ਉੱਥੇ ਹੀ?
ਮੌਕੇ ਤੇ ਉਹ ਮੁੰਡੇ ਉੱਥੇ ਸੀਗੇ, ਅਸੀਂ ਆਪ ਵੇਖੇ ਆ, ਸਾਡੇ ਵੱਲ ਵੇਖ ਕੇ ਭੱਜੇ ਆ। ਇਹ ਲੜਕੀ ਆਪਣਾ ਸਕੂਟੀ ਸਟੈਂਡ ਤੋਂ ਸਕੂਟੀ ਲੈਣ ਵਾਸਤੇ ਗਈ ਆ, ਉਦੋਂ ਵੀ ਇਹਦੇ ਪਿੱਛੇ ਉਹ ਲੜਕਾ ਜ਼ਬਰਦਸਤੀ ਕਰ ਰਿਹਾ ਸੀਗਾ। ਆਪਾਂ ਕੀ ਵੇਖਿਆ,
ਮੌਕੇ ਤੇ ਗਵਾਹ ਹੋ?
ਮੌਕੇ ਤੇ ਗਏ ਅਸੀਂ।
ਕੰਪਲੇਂਟ ਦਿੱਤੀ ਨਾਲ ਹੋ ਕੇ?
ਅਸੀਂ ਨਾਲ ਹੋ ਗਏ, ਫਿਰ ਕੰਪਲੇਂਟ ਹੋਈ ਇੱਥੇ।
ਕਾਰਵਾਈ ਕੀਤੀ ਜਾ ਰਹੀ?
ਸਾਡੀ ਕਾਰਵਾਈ ਤੇ ਅੱਜ 4 ਦਿਨ ਹੋ ਗਏ, ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਜੇ ਕਾਰਵਾਈ ਨਹੀਂ ਹੁੰਦੀ ਤੇ ਅੱਗੋਂ ਤੋਂ ਤੁਹਾਡਾ ਕੀ ਹੈਗਾ ਜੀ?
ਇਹ ਕੁੜੀ ਕਹਿੰਦੀ ਹੈ ਜੀ ਮੇਰਾ ਕੋਈ ਬਚਾਓ ਨਹੀਂ ਕਰ ਸਕਦਾ, ਇਸ ਵਾਲੇ ਮੈਂ ਸੁਸਾਈਡ ਕਰ ਲਾਂਗੀ, ਮੇਰਾ ਕੋਈ ਫਾਈਨਲ ਹੈ ਹੀ ਨਹੀਂ।